ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਚੌਂਕੀਆਂ ਜਿਹੀ ਪਈਆਂ ਸੀ ਮੈਂ- ਉਹ ਮਹਿੰਦੀ ਵਾਲਿਆਂ ਦੀਆਂ, ਉਹ ਇੱਥੇ ਲੜ ਰਹੇ ਸੀ। ਮੈਂ ਉਹਨਾਂ ਨੂੰ ਰੋਕਿਆ ਵੀ ਆਰਾਮ ਨਾਲ ਬੈਠ ਕੇ ਗੱਲ ਕਰ ਲਓ, ਕੋਈ ਗੱਲ ਨਹੀਂ। ਐਨੇ ਦਰਮਿਆਨ ਉਹਨਾਂ ਨੇ ਮੈਨੂੰ ਵੀ ਥੱਲੇ ਸੁੱਟਿਆ, ਕੁੱਟਿਆ ਕੱਟਿਆ ਉਹ।
ਇਹਨਾਂ ਦੇ ਬੇਟੇ ਦਾ ਵੀ ਸਿਰ ਪਾੜਿਆ ਤੇ ਮੇਰੇ ਬੇਟੇ ਦਾ ਵੀ ਸਿਰ ਪਾੜਿਆ, ਨਾਲ ਹਵਾਈ ਫਾਇਰਿੰਗ ਕੀਤੀਆਂ ਦੋ।
झगड़ा हुआ है, कितने बंदे घायल हुए?
जी, ये लड़ाई का मामला दिल्ली गेट का है, अ, जिसमें तीन पेशेंट आए हैं अभी हमारे पास, जिसमें से एक पेशेंट का नाम राघव है, दूसरे का कमल है और जो इनके विरोधी पार्टी है जिससे इनकी लड़ाई हुई है उसका नाम अंग्रेज है। उनको मैंने अभी फर्स्ट एड प्रोवाइड करा दिया है और आगे की जो कार्यवाही कार्रवाई होगी वो हम उसी हिसाब से करेंगे।
सब क्या अ, मतलब घायल हुए हैं, कहाँ पे चोट लगी है?
हाँ जी, हाँ जी, जो अ, तीनों पेशेंट अपने पास आए हैं उनके सर में अ, चोट है। एक जो राघव हैं उनके अ, सर में तीन चोटें हैं और जो दू- अ, कमल अ, कमल जो पेशेंट आया उनके एक एक सर में चोट है। बाकी जो अ, एन- विरोधी पार्टी है उसके भी सर में एक चोट है।
तो अभी सर बिल्कुल ठीक है या कैसे हालात कैसे?
अभी सर हमें उनका एग्जामिनेशन कर रहे हैं, फर्स्ट एड दे चुका है, तो अब उनका वाइटल्स वगैरह सारे चीज चेक करके उसके बाद ही अ, पता चलेगा कि इनका कितना क्रिटिकल है और टेस्ट एडवाइस करके पता चलेगा कितना क्या है।
ਅੱਛਾ, ਦੋਵੇਂ ਪਾਰਟੀਆਂ ਨੇ?
क्या जी?
ਦੋਨੋਂ ਪਾਰਟੀਆਂ ਨੇ ਜ਼ਖਮੀ ਨੇ?
हाँ, दोनों पार्टी के लोग जख्मी हैं।
सर, क्या नाम है आपका?
क्या ਨਾਮ ਹੈ?
सर डॉक्टर असलम खान।
ਹੋਈ ਸਰ।
ਇਹ ਕੋਈ ਦੁਕਾਨ ਦੇ ਵਿੱਚ ਕੋਈ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਲਈ, ਉਹਨਾਂ ਦੇ ਮਗਰ ਵਾਰਸਾਂ ਨੇ ਕੋਈ ਆ ਕੇ ਦੁਕਾਨਦਾਰਾਂ ਨਾਲ ਝਗੜਾ ਕੀਤਾ, ਜਿਹੜਾ ਮੈਨੂੰ ਪਤਾ ਲੱਗਿਆ ਤੇ ਉਹ ਤੇਰਾਂ ਜਿਹਨਾਂ ਦੇ ਸੱਟਾਂ ਲੱਗੀਆਂ ਉਹ ਦਾਖਲ ਨੇ ਤੇ ਕੋਈ ਹਵਾਈ ਫਾਇਰ ਬਾਰੇ ਵੀ ਖਬਰ ਲੱਗੀ। ਅਸੀਂ ਐਫ ਆਈ ਆਰ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊ ਉਹਦੇ ਮੁਤਾਬਕ ਦੋਸ਼ੀਆਂ ਦੇ ਅ, ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਕਿਸੇ ਨੂੰ ਕੋਈ ਹਿਰਾਸਤ ਵਿੱਚ ਲਿਆ ਗਿਆ ਹੋਵੇ ਜਾਂ ਕੋਈ?
ਤੇ ਬਸ ਆਹ ਪੁਲਿਸ ਪਾਰਟੀਆਂ ਗਈਆਂ ਵੀਆਂ, ਐਫ ਆਈ ਆਰ ਦਰਜ ਕਰਨ ਲੱਗੇ ਆ। ਐਫ ਆਈ ਆਰ ਦਰਜ ਕਰਕੇ ਫਿਰ ਅਗਲੇ ਤੁਹਾਨੂੰ ਸਾਰੀ ਗੱਲ ਜਿਹੜੀ ਹੋਊਗੀ ਕਲੀਅਰ ਕਰ ਦਿੱਤੀ ਜਾਊਗੀ, ਕੀ ਵਜ੍ਹਾ ਸੀ, ਕੀ ਘਟਨਾ ਸੀ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਹਾਲੇ।
ਨਹੀਂ, ਹਜੇ ਨਹੀਂ ਪਤਾ ਲੱਗਿਆ, ਬਸ ਤਫਤੀਸ਼ ਦੌਰਾਨ ਪਤਾ ਲੱਗ ਜਾਂਦਾ ਜੀ। ਐਸ ਐਚ ਓ ਗਿਆ ਮੌਕੇ ਤੇ ਤੇ ਸਾਰੇ।
ਸਰ, ਉਸ ਦੀ ਕੋਈ CCTV ਫੁਟੇਜ ਵੀ ਆਈ ਹੈ ਸਰ?
ਹਾਂ, ਉਹ ਦ- ਪੁਲਿਸ ਆਉਂਦੇ ਆ, ਪਾਰਟੀਆਂ ਗਈਆਂ ਵੀਆਂ, ਉਹ ਰੈ- ਰੇਡ ਕਰਨਗੇ, ਬੰਦਿਆਂ ਦੇ ਮਗਰ ਗਈਆਂ ਤੇ ਆਉਂਦੇ ਤੇ ਫਿਰ ਮੈਂ ਦੇਖ ਕੇ ਤੁਹਾਨੂੰ ਅੱਗੇ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਮੈਨੂੰ ਹਜੇ ਤੱਕ ਤਾਂ ਦੋ ਦੱਸੇ ਆ ਦੁਕਾਨਦਾਰ, ਬਾਕੀ ਦੇਖਦੇ ਆ, ਮੈਂ ਚੱਲਿਆ ਹਸਪੀਟਲ।
ਇਸ ਤਰ੍ਹਾਂ ਹੈ, ਮੈਂ ਘਰ ਖਾਣਾ ਖਾਣ ਗਿਆ ਸੀ, ਮੇਰੀ ਬਿਲਕੁਲ ਇਹਨਾਂ ਦੇ ਸਾਹਮਣੇ ਦੁਕਾਨ ਹੈ ਦਿੱਲੀ ਸਿਲਕ ਸਟੋਰ ਜੀ।
ਹਾਂ, ਨਾਲ ਸਾਡੀ ਕੁੜੀ ਵੀ ਗਈ ਅੰਦਰ, ਨਾਲ ਸਾਡੀ ਕੁੜੀ ਵੀ ਗਈ ਅੰਦਰ।
ਦਿੱਲੀ ਸਿਲਕ ਸਟੋਰ ਆ ਕੇ ਬੱਚੇ ਬਾਹਰ ਖੜੇ ਸੀ, ਇੱਥੇ ਲੜ ਰਹੇ ਸੀ। ਮੈਂ ਉਹਨਾਂ ਨੂੰ ਰੋਕਿਆ ਵੀ ਆਰਾਮ ਨਾਲ ਬੈਠ ਕੇ ਗੱਲ ਕਰ ਲਓ, ਕੋਈ ਗੱਲ ਨਹੀਂ। ਐਨੇ ਦਰਮਿਆਨ ਉਹਨਾਂ ਨੇ ਮੈਨੂੰ ਵੀ ਥੱਲੇ ਸੁੱਟਿਆ, ਕੁੱਟਿਆ ਕੱਟਿਆ। ਉਸ ਤੋਂ ਬਾਅਦ ਮੇਰਾ ਬੇਟਾ ਆ ਗਿਆ, ਮੈਨੂੰ ਕੁੱਟ ਪੈਂਦੀ ਵੇਖ ਕੇ ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਉਹ ਚੌਂਕੀਆਂ ਜਿਹੀ ਪਈਆਂ ਸੀ ਮੇ- ਉਹ ਮਹਿੰਦੀ ਵਾਲਿਆਂ ਦੀਆਂ, ਉਹ ਸਿਰਾਂ 'ਚ ਮਾਰ ਮਾਰ ਕੇ ਤੇ ਸਿਰ ਪਾੜਤੇ। ਸ਼ਰੇਆਮ ਦੋ ਹਵਾਈ ਫਾਇਰ ਕੱਢੇ ਨੇ। ਅਸੀਂ ਉਹਨਾਂ ਨੂੰ ਕਿਹਾ ਜੇ ਗੋਲੀ ਮਾਰਨੀ ਤੇ ਫਿਰ ਸਿੱਧੀ ਸ਼ਰੇਆਮ ਮਾਰੋ। ਇਹ ਸ਼ਰੇਆਮ ਗੁੰਡਾਗਰਦੀ ਹੋ ਗਈ ਜੀ ਬਾਜ਼ਾਰ 'ਚ।
ਕਿੰਨੇ ਜਣੇ ਸੀ?
ਬੰਦੇ ਬਾ- ਕਾਫੀ ਜਣੇ ਸੀ, ਉਹਨਾਂ ਨੇ ਫੋਨ ਕਰਕੇ ਬੁਲਾਏ, ਜਿੰਨੇ ਵੀ ਬੰਦੇ ਆਏ ਉਸ ਤੋਂ ਬਾਅਦ ਉਹ ਸਾਰੇ ਗਲ ਪੈਂਦੇ ਰਹੇ ਨੇ ਜੀ। ਮੇਰੀ ਲੱਤ ਦੀ ਪ੍ਰੋਬਲਮ ਹੈ ਜੀ, ਮੈਨੂੰ ਵੀ ਉਹਨਾਂ ਨੇ ਥੱਲੇ ਸੁੱਟਿਆ ਤੇ ਕੁੱਟਿਆ। ਉਹ ਤਾਂ ਇੱਕ ਮੁੰਡਾ ਮੇਰੇ ਕਾਬੂ ਆ ਗਿਆ ਤੇ ਉਸ ਤੋਂ ਬਾਅਦ ਉਹੀ ਗੱਲ ਵੀ ਕੁੱਟ-ਕੁੱਟ ਕੇ ਮਤਲਬ ਬੁਰਾ ਹਾਲ ਕਰਕੇ ਸਭ ਦਾ ਚਲੇ ਗਏ ਨੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਕੋਈ ਹਾਂਜੀ।
ਪੁਲਿਸ ਕੰਪਲੇਂਟ ਕੀਤੀ ਕੋਈ?
ਨਹੀਂ, ਅਸੀਂ ਕੰਪਲੇਂਟ ਕੀਤੀ, ਹੁਣੇ ਆ ਗਏ ਨੇ, ਪੁਲਿਸ ਵਾਲੇ ਵੀ ਆ ਗਏ ਜੀ, ਆ ਕੇ ਗੱਲ ਕਰ ਲਓ। ਹਾਂਜੀ ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਾ ਜੀ।
ਇਹਦੇ ਵਿੱਚ ਇਹ ਕਹਿੰਦੇ ਵੀ ਸਾਡੇ ਕੈਮਰੇ ਬੰਦ ਸੀ ਉਸ ਟਾਈਮ ਦੀ, ਤੇ ਉਹ ਰਿਕਾਰਡਿੰਗ ਚੈੱਕ ਕੀਤੀ ਕੈਮਰੇ, ਆਹ ਕੈਮਰੇ ਦੀ ਰਿਕਾਰਡਿੰਗ ਬੰਦ ਸੀ, ਇਸ ਕਰਕੇ ਲਵਾਇਆ ਜੀ।
ਭਾਜੀ, ਕੀ ਮਾਮਲਾ ਕੀ ਆ ਮਾੜਾ ਜਿਹਾ?
ਅੱਛਾ, ਆਹੋ, ਐਕਟਿਵਾ ਖੜੀ ਇੱਕ
ਸਾਰੀ ਗੱਲ ਕਰ।
ਇਹ ਮੇਨ ਬਾਜ਼ਾਰ ਹੈ। ਮੇਨ ਬਾਜ਼ਾਰ ਦੇ ਵਿੱਚ ਅਹ, ਫੁੱਲਰ ਕਾਸਮੈਟਿਕ ਦੁਕਾਨ ਤੇ ਕਸਟਮਰ ਸਮਾਨ ਲੈਣ ਆਇਆ। ਕਸਟਮਰ ਸਮਾਨ ਲੈਣ ਤੋਂ ਬਾਅਦ ਲੈ ਵੀ ਅਸੀਂ ਉਹਨਾਂ ਨੂੰ ਆਈਟਮਾਂ ਦਿਖਾਈਆਂ, ਉਹਨਾਂ ਨੇ ਅੰਡਰ ਗਾਰਮੈਂਟ ਮੰਗਿਆ। ਅਸੀਂ ਉਹਨੂੰ ਅੰਡਰ ਗਾਰਮੈਂਟ ਕੁੜੀ ਵਿਖਾਣ ਲੈ ਗਈ ਏ। ਅੰਡਰ ਗਾਰਮੈਂਟ ਕੁੜੀ ਵਿਖਾਣ ਲੈ ਗਈ ਏ। ਅਸੀਂ ਥੱਲਿਓਂ ਕੈਮਰੇ ਬੰਦ ਕਰਤੇ ਨੇ। ਉਹਦੇ ਜਾਣ ਤੋਂ ਪਹਿਲਾਂ ਹੀ ਉਹ ਬੰਦਾ ਆਇਆ, ਇੱਥੇ ਆਇਆ ਤੇ ਮੇਰਾ ਬੇਟਾ ਬਾਹਰ ਨਲਕੇ ਦੇ ਹੱਥ ਧੋਣ ਗਿਆ ਤੇ ਉਹਨੂੰ ਉਹਨੇ ਆਂਦਿਆਂ ਲੈ ਵੀ ਇਹ ਲਫੇੜੇ ਟੱਕਣ ਲੱਗ ਪਿਆ। ਲੈ ਵੀ ਮੈਂ ਰਾਜਾ ਜੀ ਨੂੰ ਆਵਾਜ਼ ਦਿੱਤੀ ਏ, ਰਾਜੇ ਉਹਨੇ ਜਨੂੰ ਇਹ ਆ ਗਏ ਨੇ, ਇਹਨਾਂ ਦੇ ਬੇਟੇ ਦਾ ਵੀ ਸਿਰ ਪਾੜਿਆ ਤੇ ਮੇਰੇ ਬੇਟੇ ਦਾ ਵੀ ਸਿਰ ਪਾੜਿਆ, ਨਾਲ ਹਵਾਈ ਫਾਇਰਿੰਗ ਕੀਤੀਆਂ ਦੋ।
ਤਾਂ ਕੀ ਟਰਾਈ ਰੂਮ ਨਹੀਂ ਬਣਿਆ ਹੋਇਆ ਸੀਗਾ ਤੁਹਾਡੀ ਦੁਕਾਨ ਦਾ?
ਟਰਾਈ ਰੂਮ ਮੇਰੇ ਕਹਿੰਦੀ ਸਾਡੇ ਬਣੇ ਨਹੀਂ ਟਰਾਈ ਰੂਮ ਦਾ ਵੀ ਚੱਕਰ ਇਹ ਆ। ਲੈ ਵੀ ਉਹ ਅੰਦਰ ਕਹਿੰਦੀ ਮੈਂ ਇੱਕ ਮਿੰਟ ਜਸਟ ਚੈੱਕ ਕਰਨਾ ਲੱਗੀ ਬਸ।
ਤਾਂ ਫਿਰ ਇਹ ਉਸ ਗੱਲ ਨੂੰ ਲੈ ਕੇ ਇਹ ਮਾਮਲਾ ਜਿਹੜਾ ਬਣਿਆ।
ਇਸ ਗੱਲ ਨੂੰ ਲੈ ਕੇ ਮਾਮਲਾ ਮੈਨੂੰ ਕਿਹਾ, ਮੈਂ ਕਿਹਾ ਮੇਰੀਆਂ ਧੀਆਂ ਵਰਗੀਆਂ ਜੀ ਤੁਸੀਂ, ਅਸੀਂ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਕਰਦੇ। ਲੈ ਵੀ ਉਹਨੇ ਆਪਦੇ ਬੰਦੇ ਬੁਲਾਏ ਨੇ, ਬੰਦੇ ਬੁਲਾਉਣ ਤੋਂ ਬਾਅਦ ਲੈ ਵੀ ਉਹਨੇ ਹਵਾਈ ਫਾਇਰਿੰਗ ਕੀਤੀ ਹੈ, ਮੇਰੇ ਬੇਟੇ- ਬੇਟੇ ਨੂੰ ਆਣ ਕੇ ਲੈ ਵੀ ਇਹ ਕੁ- ਕੁੱਟਿਆ ਮਾਰਿਆ, ਉਸ ਤੋਂ ਬਾਅਦ ਹਵਾਈ ਫਾਇਰਿੰਗ ਕੀਤੀ ਹੈ।
ਕੀ ਨਾਮ ਹੈ ਤੁਹਾਡਾ?
ਕੁਲਦੀਪ ਕੁਮਾਰ।
ਤੇ ਹੁਣ ਜੋ ਸਾਰਾ ਮਸਲਾ ਹੈ, ਮਤਲਬ ਕਿ ਇੱਥੋਂ ਤੱਕ ਪਹੁੰਚ ਗਿਆ ਵੀ ਮੀਡੀਆ ਹੋ ਗਿਆ, ਸਾਰਾ ਬਾਜ਼ਾਰ ਹੋ ਗਿਆ, ਉਹ ਉਹਨਾਂ ਦਾ ਸਾਥ ਦੇ ਰਿਹਾ ਵੀ ਜਿਹੜੀ ਇੱਕ ਸਾਡੀ ਧੀ ਹੈ, ਇੱਕ ਕੁੜੀ ਦੀ ਇੱਜ਼ਤ ਸਮਾਜ, ਮੈਂ ਇੰਨਾ ਵੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਵੀ ਸਾਡੀ ਭਤੀਜੀ ਦੇ ਨਾਲ, ਇੱਕ ਇੱਕ ਕੁੜੀ ਦੀ ਇੱਜ਼ਤ ਦੇ ਨਾਲ ਵੀ ਸਾਰਾ ਸਮਾਜ ਸਾਈਡ ਤੋਂ ਹੋ ਕੇ ਇੱਕ ਕੈਮਰਾ ਮਾਰ ਰਿਹਾ। ਸਿਰਫ ਕੁੜੀ ਨੇ ਇੰਨਾ ਹੀ ਪੁੱਛਿਆ ਵੀ ਵੀ ਇਹ ਕੀ ਹੋ ਰਿਹਾ, ਵੀ ਕਿਉਂ ਤੁਸੀਂ ਇਹ ਚੀਜ਼ ਕਰ ਰਹੇ। ਉਹ ਕੁੜੀ ਇੰਨੀ ਕੁ ਜ਼ਿਆਦਾ ਡਰੀ ਹੋਈ ਆ, ਉਹ ਕਮਰਾ ਬੰਦ ਕਰਕੇ ਕੁੜੀ ਸਾਡੀ ਬੈਠੀ ਆ ਬਾਈ। ਬੱਚੇ ਜਾਂਦੇ ਬਾਹਰ ਤਰੱਕੀਆਂ ਕਰਨ ਜਾਂਦੇ, ਮਹਾਰਾਜ ਸਾਰਿਆਂ ਨੂੰ ਕਰੇ, ਪਰ ਕੁੜੀ ਵਿਚਾਰੀ ਇੰਨੀ ਸਹਿਮੀ ਪਈ, ਸਾਡਾ ਪਰਿਵਾਰ ਸਾਰਾ ਇਸ ਟਾਈਮ ਸਦਮੇ 'ਚ ਚਲਾ ਗਿਆ। ਵੀ ਇਹ ਚੀਜ਼ਾਂ ਜੋ ਵੀ ਗਲਤ ਹੈ ਫਿਰੋਜ਼ਪੁਰ ਪ੍ਰਸ਼ਾਸਨ ਲਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਫਿਰੋਜ਼ਪੁਰ ਐਸਐਸਪੀ, ਐਨਆਰਆਈ ਸੈੱਲ, ਵੀ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ, ਇਹਦੇ ਨਾਲ ਸਾਰਾ ਬਾਜ਼ਾਰ, ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਇੰਨੇ ਤਾਂ ਫਿਰੋਜ਼ਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਇੱਜ਼ਤਾਂ ਦਾ ਕੋ- ਕੁੜੀਆਂ ਦੀ ਇੱਜ਼ਤਾਂ ਦਾ ਕੋਈ ਸਤਿਕਾਰ ਨਹੀਂ ਹੈਗਾ, ਵੀ ਜਿੱਥੇ ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ, ਤੁਸੀਂ ਦੇਖ ਲਓ ਸਾਰਾ ਪਰਿਵਾਰ ਮੰਜਿਆਂ ਤੇ ਬੈਠਾ ਜਿਵੇਂ ਇੱਥੇ ਕੋਈ ਮਾਤਮ ਛਾਇਆ ਹੁੰਦਾ।